ਅੱਗੇ ਮਾਰਕਸ ਕਹਿੰਦੇ ਹਨ ਕਿ ਬੋਰਜੂਆ ਹਮੇਸ਼ਾ ਕਮਿਊਨਿਸਟਾਂ ਤੇ ਇਲਜ਼ਾਮ ਲਗਾਉਂਦੇ ਹਨ ਕਿ ਕਮਿਊਨਿਸਟ ਲੋਕਾਂ ਦੀ ਜ਼ਾਤੀ ਜਾਇਦਾਦ ਖਤਮ ਕਰ ਰਹੇ ਹਨ, ਪਰ ਮਾਰਕਸ ਕਹਿੰਦੇ ਨੇ ਕਿ ਪੂੰਜੀਵਾਦ ਦੇ ਹੇਠਾਂ ਵੀ ਲੋਕਾਂ ਕੋਲ ਜ਼ਾਤੀ ਜਾਇਦਾਦ ਹੈ ਕਿੱਥੇ? ਅਸਲ ਵਿੱਚ ਪੂਰੇ ਸਮਾਜ ਦਾ ਇੱਕ ਬਹੁਤ ਛੋਟਾ ਹਿੱਸਾ ਸਾਰੀ ਜਾਇਦਾਦ ਨੂੰ ਮੱਲ ਕੇ ਬੈਠਾ ਹੈ। ਬਾਕੀ ਸਾਰੇ ਕੋਲ ਲੋਕਾਂ ਕੋਲ ਤਾਂ ਵੈਸੀ ਜਾਇਦਾਦ ਨਹੀਂ ਹੈ, ਤੇ ਇਹ ਜਿਹੜੇ ਛੋਟੇ ਲੋਕਾਂ ਕੋਲ ਜਾਇਦਾਦ ਹੈ ਵੀ, ਇਹ ਵੀ ਐਸੇ ਕਰਕੇ ਹੈ ਕਿਉਂਕਿ ਬਾਕੀ ਲੋਕਾਂ ਕੋਲ ਜਾਇਦਾਦ ਨਹੀਂ ਹੈ। Communism ਸਿਰਫ ਇਹਨਾਂ ਤੋਂ ਇਹਨਾਂ ਦੀ ਜ਼ਾਤੀ ਜਾਇਦਾਦ ਛਿਨੇਗਾ ਤੇ ਉਸ ਨੂੰ ਸਮਾਜ ਦੇ ਹੱਥਾਂ ਵਿੱਚ ਲਵੇ ਦੇਵੇਗਾ ਤਾਂ ਜੋ ਉਸ ਤੋਂ ਪੂਰੇ ਸਮਾਜ ਲਈ ਉਤਪਾਦਨ ਪੈਦਾ ਕੀਤਾ ਜਾ ਸਕੇ। Communism ਕਿਸੇ ਵੀ ਬੰਦੇ ਤੋਂ ਉਸ ਦੀ ਆਪਣੇ ਜ਼ਰੂਰਤ ਦੇ ਸਮਾਨਾਂ ਦੀ ਮਾਲਕੀਅਤ ਨਹੀਂ ਖੋਹੰਦਾ ਹੈ। ਉਹ ਬਸ ਉਸ ਦੀ ਮਾਲਕੀਅਤ ਨਾਲ ਹੋਣ ਵਾਲੀ ਜੋ ਲੋਕਾਂ ਦੀ ਗੁਲਾਮੀ ਹੈ, ਉਸ ਦੇ ਖਿਲਾਫ ਕੰਮ ਕਰਦਾ ਹੈ। ਅੱਗੇ ਮਾਰਕਸ ਕਹਿੰਦੇ ਹਨ ਕਿ ਬੋਰਜੂਆ ਕਮਿਊਨਿਸਟਾਂ ਤੇ ਇਲਜ਼ਾਮ ਲਗਾਉਂਦੇ ਹਨ ਕਿ ਕਮਿਊਨਿਸਟ ਪਰਿਵਾਰ ਨੂੰ ਖਤਮ ਕਰ ਰਹੇ ਹਨ, ਪਰ ਮਾਰਕਸ ਕਹਿੰਦੇ ਹਨ ਕਿ ਪੂੰਜੀਵਾਦ ਦੇ ਹੇਠਾਂ ਪਰਿਵਾਰ ਵੀ ਬਸ ਇੱਕ ਵਪਾਰੀ ਰਿਸ਼ਤੇ ਦਾ ਜੋੜ ਬਣ ਕੇ ਰਹਿ ਗਿਆ ਹੈ, ਕਿ ਪਰਿਵਾਰ ਦੇ ਵਿੱਚ ਵੀ ਛੋਟੇ ਬੱਚਿਆਂ ਤੇ ਔਰਤਾਂ ਤੋਂ ਕੰਮ ਕਰਾਇਆ ਜਾਂਦਾ ਹੈ ਤਾਂ ਜੋ ਵੱਧ ਤੋਂ ਵੱਧ ਤਨਖਾਹ ਲਈ ਜਾ ਸਕੇ ਤੇ ਆਪਣਾ ਗੁਜ਼ਾਰਾ ਕੀਤਾ ਜਾ ਸਕੇ। ਪੂੰਜੀਵਾਦ ਦੇ ਹੇਠਾਂ ਗਰੀਬ ਬੰਦੇ ਲਈ ਤਾਂ ਪਰਿਵਾਰ ਬਚਦਾ ਹੀ ਨਹੀਂ, ਉਸ ਲਈ ਬਸ ਜ਼ਿੰਦਾ ਰਹਿਣਾ ਹੀ ਇੱਕ ਜ਼ਰੂਰਤ ਰਹਿ ਜਾਂਦੀ, ਤੇ ਅਮੀਰ ਬੰਦਿਆਂ ਵਾਸਤੇ ਪਰਿਵਾਰ ਦੀ ਕੋਈ ਅਹਿਮੀਅਤ ਹੀ ਨਹੀਂ ਰਹਿ ਜਾਂਦੀ ਕਿਉਂਕਿ ਉਸ ਲਈ ਮੁਨਾਫਾ ਸਭ ਤੋਂ ਸਿਰਮੌਰ ਹੈ। ਅਗਲਾ ਇਲਜ਼ਾਮ ਜੋ ਬੋਰਜੂਆ ਕਮਿਊਨਿਸਟਾਂ ਤੇ ਲਗਾਉਂਦੇ ਹਨ, ਉਹ ਇਹ ਹੈ ਕਿ ਕਮਿਊਨਿਸਟ ਔਰਤਾਂ ਨੂੰ ਸਸ਼ਕਤ ਕਰ ਰਹੇ ਹਨ। ਇਸ ਦੇ ਉੱਤੇ Karl Marx ਕਹਿੰਦੇ ਹਨ ਕਿ ਪੂੰਜੀਵਾਦ ਵਿੱਚ ਔਰਤ ਨੂੰ ਵੀ ਬਸ ਇੱਕ ਉਤਪਾਦਨ ਦਾ ਸਾਧਨ ਦੇ ਵਜੋਂ ਦੇਖਿਆ ਜਾਂਦਾ ਹੈ। ਬੋਰਜੂਆ ਵਾਸਤੇ ਔਰਤ ਵੀ ਬਸ ਬੱਚਿਆਂ ਦੇ ਉਤਪਾਦਨ ਲਈ ਹੀ ਉਸ ਲਈ ਬਣੀ ਹੈ ਤੇ ਉਸ ਲਈ ਬਸ ਉਸ ਦਾ ਇਸਤੇਮਾਲ ਕਰਦਾ ਹੈ ਤੇ ਔਰਤ ਨੂੰ ਕੋਈ ਤਾਕਤ ਨਹੀਂ ਦਿੰਦਾ। ਕਮਿਊਨਿਸਟਾਂ ਲਈ ਕੋਈ ਵੀ ਲਿੰਗ ਦਾ ਭੇਦ ਮਾਇਨੇ ਨਹੀਂ ਰੱਖਦਾ, ਉਹ ਹਰ ਕਿਸੇ ਨੂੰ ਬਰਾਬਰ ਵੇਖਦੇ ਹਨ। ਇਸ ਤੋਂ ਬਾਅਦ ਇੱਕ ਇਲਜ਼ਾਮ ਜੋ ਬੋਰਜੂਆ ਕਮਿਊਨਿਸਟਾਂ ਤੇ ਲਗਾਉਂਦੇ ਹਨ, ਉਹ ਇਹ ਹੈ ਕਿ ਉਹ ਰਾਸ਼ਟਰਵਾਦ ਨੂੰ ਖਤਮ ਕਰ ਰਹੇ ਹਨ। ਇਸ ਤੇ ਵੀ ਮਾਰਕਸ ਕਹਿੰਦੇ ਹਨ ਕਿ ਅੱਜ ਦੇ ਸਮੇਂ ਜਦੋਂ ਪੂੰਜੀਵਾਦ ਇੰਨਾ ਵਿਸਤਾਰਿਤ ਹੋ ਗਿਆ ਹੈ, ਕੋਈ ਵੀ ਰਾਸ਼ਟਰੀ ਪਹਿਚਾਣ ਮਾਇਨੇ ਨਹੀਂ ਰੱਖਦੀ। ਅੱਜ ਦੇ ਸਮੇਂ ਬਸ ਇੱਕੋ ਪਛਾਣ ਹੈ, ਉਹ ਹੈ ਕੰਮ ਕਰਨ ਵਾਲੇ ਦੀ ਜਾਂ ਮਜ਼ਦੂਰ ਦੀ, ਤੇ ਜ਼ਰੂਰਤ ਹੈ ਉਸਦੇ ਹੱਕ ਹਕੂਕ ਦੀ ਸੁਰੱਖਿਆ ਦੀ।